ਅੱਧੀ ਵਾਂਗੂ ਤਾਂ ਘੜਤੀ, ਕੱਲ੍ਹ ਨੂੰ ਤੜਕੇ ਸੁਨੇਹਾ ਆ ਕੇ ਉਹ ਵੀ ਘੜ ਦਿਆਂਗੇ।
Hey guys, welcome to my new vlog. I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਸਵੇਰ ਦੇ ਵੱਜ ਗਏ ਸਵਾ ਨੌ ਤੇ ਮੈਂ ਹੁਣ ਉੱਠਿਆਗਾ ਤੇ ਹੁਣ ਨਹਾ ਨੂਹ ਕੇ ਤੇ ਫਿਰ ਦੇਖਦੇ। ਤਾਂ ਗਾਇਸ, ਨਹਾ ਕੇ ਰੈਡੀ ਹੋ ਗਿਆ ਮੈਂ ਤੇ ਵਲੌਗ ਦੇ ਵਿੱਚ ਬਣੇ ਰਹੋ ਦੇਖਣ ਵਾਸਤੇ। ਠੰਡ ਹੋਣ ਲੱਗ ਗਈ ਹੁਣ ਤਾਂ ਕੋਟ ਵੀ ਪਾਈ ਲੈਂਦੇ ਆ। ਥੱਲੋਂ ਦੀ ਇੱਕ ਸ਼ਰਟ ਥੱਲੋਂ ਦੀ ਪਈ ਹੋਈ ਹੈ, ਇੱਕ ਆਹ ਪਾਈ ਹੋਈ ਹੈ, ਇੱਕ ਹੁਣ ਕੋਟ ਪਾ ਲੈਣਾ। ਹੁਣ ਜੀ ਕੇਰਾਂ ਖੇਤ ਚੱਲਦਾਗਾ ਤੇ ਦਾਦਾ ਕਈ ਦਿਨਾਂ ਦਾ ਖੇਤ ਨਹੀਂ ਗਿਆ ਸੀਗਾ, ਉਹ ਕਹਿੰਦਾ ਮੈਨੂੰ ਖੇਤ ਗੇੜਾ ਦਵਾ ਕੇ ਲਿਆ। ਹੁਣ ਸਕੂਟਰੀ ਤੇ ਪਹਿਲਾਂ ਤਾਂ ਉਹਨੂੰ ਗੇੜਾ ਦਵਾ ਕੇ ਲਿਆਉਣਾ।
ਵਾਹਣ ਦੇ ਵਿੱਚ ਵੜ ਕੇ ਪਤਾ ਲੱਗਦਾ ਹੈਗਾ ਅਸਲ ਤੋਂ, ਬਾਹਰੋਂ ਤਾਂ ਬਿਰਲੀ ਜਿਹੀ ਲੱਗਦੀ ਆ। ਆ ਟੁੱਟਿਆ ਜਿਹਾ ਮੰਜਾ ਉੱਥੇ ਅੰਦਰ ਰੱਖ ਦਈਏ, ਕਹਿੰਦਾ ਪਿਆ ਬੁਰਾ ਲੱਗਦਾ। ਇੱਥੇ ਹੋਰ ਲਿਆ ਕੇ ਧਰਾਂਗੇ ਵਧੀਆ। ਜਮਾਂ ਹੀ ਖਿੰਡ ਗਿਆ ਤਾਂ। ਜਦੋਂ ਹੁਣ ਤੂੜੀ ਲੈਣ ਆਏ, ਰੇਹੜੀ ਲਿਆਏ, ਵਿੱਚ ਸਿੱਟ ਕੇ ਲੈ ਜਾਂਗੇ ਤੇ ਹੋਰ ਲਿਆ ਕੇ ਰੱਖ ਦਿਆਂਗੇ ਇੱਥੇ ਵਧੀਆ ਲੋਹੇ ਦਾ ਮੰਜਾ। ਘਰੇ ਪਿਆ ਗਾ, ਬਸ ਰੋਜ਼ ਭੁੱਲ ਜਾਂਦੇ ਆ।
ਤਾਂ ਗਾਇਸ, ਖੇਤੋਂ ਘਰੇ ਆ ਗਿਆ ਤੇ ਚਾਹ ਚੂਹ ਪੀ ਲਈ।
ਉਧਰਲਾ ਟਾਇਰ ਤਾਂ ਕੱਲ੍ਹ ਪੰਚਰ ਹੋ ਹੀ ਗਿਆ ਸੀ, ਇਹਦੀ ਵੀ ਹਵਾ ਨਿਕਲ ਗਈ। ਗਾਇਸ, ਰੇਹੜੀ ਚੋਂ ਪੰਡਾਂ ਮੈਂ ਲਾਤੀਆਂ ਤੇ ਜਿਹੜੀਆਂ ਉਹ ਗੱਠਾਂ ਪਈਆਂ ਗੀਆਂ ਇੱਥੇ ਰਾਤ ਨੂੰ ਕੁੱਤਾ ਬੈਠਾ ਹੁੰਦਾ ਤੇ ਗੱਠਾਂ ਇੱਥੇ ਲਾ ਦਿੰਦੇ ਆ ਵੀ ਉਹਨੂੰ ਠੰਡ ਨਾ ਲੱਗੇ। ਇਹਦੇ ਵਿੱਚ ਧਰ ਕੇ ਲਿਆਉਣਾ। ਦੋ ਲੱਦ ਲਈਆਂ, ਦੋ ਦੋ ਕਰਕੇ ਵਗ ਜਾਣਗੀਆਂ। ਲਓ ਜੀ ਗਾਇਸ, ਦੋ ਗੱਠਾਂ ਲਾਤੀਆਂ ਇੱਥੇ, ਹੁਣ ਓਹਲੇ ਜਿਹੇ ਚ ਹੋ ਕੇ ਬਹਿ ਜਾ ਕਰੂਗਾ।
ਬਰਗਰ ਦੇ ਨਾਲ ਚਾਹ, ਤੇ ਉਹਦੇ ਵੀ ਭਾਰੀ ਬਣੀ ਪਈ ਆ ਵੀ ਕੀ ਖਾਣ ਨੂੰ ਲਿਆਇਆ। ਉਹ ਤੇਰੇ ਖਾਣ ਵਾਲੀ ਚੀਜ਼ ਨਹੀਂ ਹੈਗੀ ਇਹ ਜਿੰਮੀ। ਬਰਗਰ ਕੇ ਸਾਥ ਚਾय। ਚੂਹੀ ਇੱਥੇ ਆ ਗਈ ਗਾਇਸ, ਇਹਨੂੰ ਕਿਤੇ ਇੱਧਰ ਜਾਂਦਾ, ਕਿਤੇ ਉੱਧਰ ਜਾਂਦਾ। ਓਏ ਗਾਇਸ, ਆਹ ਵੱਟ ਦੇਖਦੇ ਹਾਂ, ਇਹ ਤੇ ਬਹੁਤ ਜ਼ਿਆਦਾ ਖੱਬਲ ਹੋਇਆ ਪਿਆ, ਅੱਜ ਇਹ ਕੱਟ ਦਾਂਗਾ। ਉਸ ਦਿਨ ਆਹ ਘੜੀ ਸੀ, ਗੱਲ ਹੀ ਬਣਾਈ ਪਈ ਆ। ਮੈਂ ਕਿਹਾ ਵਿਹਲੇ ਆ, ਵੱਟ ਵੁੱਟ ਘੜ ਲਗੇ, ਵਿਹਲੇ ਵੀ ਕੀ ਕਰਨਾ। ਆਹ ਸਾਰੀ ਘੜ ਦਿਆਂਗੇ ਅੱਜ, ਫਿਰ ਉਹ ਸੂਏ ਨਾਲ ਦੀ ਦੇਖ ਲਾਂਗੇ ਜੇ ਟਾਈਮ ਬਚ ਗਿਆ, ਨਹੀਂ ਕੱਲ੍ਹ ਨੂੰ ਸਹੀ। ਹੈਗੀ ਤਾਂ ਵੀ ਖਰਾਬ ਜੀ ਆ, ਇਹ ਵੀ ਕਰ ਦਿਆਂਗੇ। ਉਸਕੇ ਬਾਅਦ ਇਸਕੀ ਵਾਰੀ ਹੈ, ਡਿੱਗੀ ਪਈ ਸੀ। ਉਸਕੇ ਬਾਅਦ ਗਾਇਸ ਇਸਕੀ ਵਾਰੀ ਹੈ। ਲਓ ਜੀ, ਪਹਿਲਾਂ ਤਾਂ ਬਾਬੇ ਦੀਆਂ ਸਮਾਧਾਂ ਕੋਲੋਂ ਸਾਫ਼ ਕਰਤਾ ਥਾਂ ਸਾਰਾ ਵਧੀਆ। ਬਾਹਲਾ ਕੰਡਾ ਭਖੜਾ ਜਿਹਾ ਹੋਇਆ ਵੈਸੇ ਇੱਥੇ। ਹੁਣ ਇਹਨੂੰ ਛੇੜਦੇ ਆ। ਅੱਧੀ ਵਾਂਗੂ ਤਾਂ ਘੜਤੀ, ਅੱਧੀ ਰਹਿ ਗਈ, ਅੱਧੀ ਜ਼ਿਆਦੇ ਆ ਥੋੜ੍ਹੀ ਜਿਹੀ। ਤੇ ਆਹ ਤਾਂ ਗੱਲ ਬਣਾਤੀ।
ਉਹ ਜੀ ਗਾਇਸ, ਇੰਨੀ ਵੱਟ ਘੜਤੀ, ਇੰਨੀ ਕੁ ਰਹਿ ਗਈ, ਇਹ ਤੜਕੇ ਘੜ ਦਿਆਂਗੇ। ਹੁਣ ਘਰੇ ਚੱਲਦੇ ਆਂ ਨਾ, ਸਕੂਟਰੀ ਦੀ ਬੈਟਰੀ ਵੀ ਡਾਊਨ ਹੈ। ਮੁੜਕੋ ਮੁੜਕੀ ਹੋ ਗਿਆ ਮੈਂ ਤਾਂ। ਬਹੁਤ ਥਾਂ ਉਹੀ ਥੋੜਾ ਲੱਗਦਾ ਵੀਡੀਓ ਦੇ ਵਿੱਚ। ਕੱਲ੍ਹ ਨੂੰ ਤੜਕੇ ਸੁਦੇਹਾ ਆ ਕੇ ਉਹ ਵੀ ਕੱਢ ਦਿਆਂਗੇ। ਅੱਧੀ ਕੁ ਵੱਟ ਜੀ ਘੜ ਕੇ ਮੈਂ ਆ ਗਿਆ ਘਰੇ ਤੇ ਅੱਜ ਦੇ ਵਲੌਗ the and ਕਰਦੇ ਹਾਂ ਇੱਥੇ ਹੀ। ਉਮੀਦ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊ। ਵਲੌਗ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨਿਊ ਵਲੌਗ ਵਿੱਚ।